Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਸਭ ਤੋਂ ਪਹਿਲਾਂ ਤੇ ਦੱਸੋ ਕਿ ਪੰਜਾਬ ਦੇ ਵਿੱਚ ਹੜ੍ਹਾਂ ਦਾ ਕੀ ਹਾਲ ਹੈ? ਕਹਿੰਦੇ ਲੋਕਾਂ ਨੂੰ ਹੈਲੀਕਾਪਟਰਾਂ ਨਾਲ ਕੱਢਿਆ ਜਾ ਰਿਹਾ ਹੈ ਔਰ ਕਿੰਨਾ ਕੁ ਨੁਕਸਾਨ ਹੋ ਗਿਆ ਹੈ? ਬਾਕੀ ਮੇਰਾ ਖਿਆਲ ਹੈ ਅਕਾਲੀ ਦਲ ਨੇ ਆਪਣੀ ਰੈਲੀ ਵੀ ਕੈਂਸਲ ਕਰ ਦਿੱਤੀ ਹੈ, ਹੜ੍ਹਾਂ ਕਰਕੇ ਹੋਈ ਹੈ।
ਬਿਲਕੁਲ ਬਿਲਕੁਲ ਸਿੰਘ ਸਾਹਿਬ, ਮੈਂ ਥੋੜਾ ਜਿਹਾ ਵਿਸਥਾਰ ਦੇ ਵਿੱਚ ਦੱਸ ਦਿੰਦਾ ਜੀ ਵੀ ਕਿੱਥੇ ਕਿੱਥੇ ਅੱਜ ਕੀ ਕੀ ਸਥਿਤੀ ਬਣੀ ਆ।
ਜੀ।
ਪੰਜਾਬ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ ਤੇ ਦੋ ਦਿਨ ਲਗਾਤਾਰ ਹੋਰ ਮੀਂਹ ਪੈਣ ਦੀ ਸੰਭਾਵਨਾ, ਜਿਹਦੇ ਕਰਕੇ ਪੰਜਾਬ ਦੇ ਸਾਰੇ ਹੀ ਸਕੂਲਾਂ ਦੇ ਵਿੱਚ ਤੀਹ ਤਰੀਕ ਤੱਕ ਛੁੱਟੀਆਂ ਅੱਜ ਕਰ ਦਿੱਤੀਆਂ ਗਈਆਂ ਸੰਭਾਵੀ ਖਤਰੇ ਦੇ ਮੱਦੇਨਜ਼ਰ। ਦੂਜੀ ਗੱਲ ਇਹ ਹੈ ਜੀ ਕਿ ਰਣਜੀਤ ਸਾਗਰ ਡੈਮ ਦੇ ਵਿੱਚੋਂ ਪਾਣੀ ਛੱਡਿਆ ਗਿਆ, ਜਿਹਦੇ ਕਰਕੇ ਰਾਵੀ ਉਛਲੇ ਤੇ ਜਿਹਦੇ ਕਰਕੇ ਪਠਾਨਕੋਟ ਤੇ ਗੁਰਦਾਸਪੁਰ ਦੇ ਵਿੱਚ ਹਾਲਾਤ ਵਿਗੜ ਗਏ। ਗੁਰਦਾਸਪੁਰ ਦੇ ਵਿੱਚ ਮਕੌੜਾ ਪੱਤਣ ਦੇ ਸੱਤ ਪਿੰਡਾਂ ਦਾ ਸੰਪਰਕ ਆ ਜਿਹੜਾ ਉਹ ਬਿਲਕੁਲ ਲੱਗਦਾ ਵੀ ਪੰਜਾਬ ਨਾਲੋਂ ਟੁੱਟ ਗਿਆ। ਉੱਥੇ ਇਕੱਲਾ ਪਾਣੀ ਦਿਸਦਾ, ਨਾ ਕੋਈ ਸੜਕ, ਨਾ ਕੋਈ ਪਹੀ, ਨਾ ਕੁਝ ਗੇਟ, ਕੁਝ ਵੀ ਨਹੀਂ ਦਿਸਦਾ। ਸੁਲਤਾਨਪੁਰ ਲੋਧੀ ਦੇ ਵਿੱਚ ਅੱਜ ਤੁਹਾਨੂੰ ਸਭ ਧੁੱਸੀ ਬੰਨ ਟੁੱਟ ਗਿਆ। ਗਿਆਰਾਂ ਘੰਟੇ ਕਿਸਾਨਾਂ ਨੇ ਬਹੁਤ ਮਿਹਨਤ ਕੀਤੀ, ਪਰ ਇਹ ਬੰਨ ਫਿਰ ਵੀ ਟੁੱਟ ਗਿਆ। ਤੇ ਮੇਰਾ ਗੱਚ ਭਰ ਆਇਆ ਜਦੋਂ ਉੱਥੇ ਬੰਨ ਟੁੱਟਿਆ ਨਾ, ਜਦੋਂ ਕਿਸਾਨਾਂ ਨੇ ਭੁੱਬਾਂ ਮਾਰੀਆਂ, ਜਦੋਂ ਕਿਸਾਨ ਪਿੱਟੇ, ਜਦੋਂ ਕਿਸਾਨਾਂ ਦੇ ਕਹਿ ਕੇ ਵੀ ਅਸੀਂ ਲੁੱਟੇ ਗਏ, ਬਰਬਾਦ ਹੋ ਗਏ, ਜਦੋਂ ਉਹਨਾਂ ਦੀਆਂ ਆਹ ਗੱਲਾਂ ਸੁਣੀਆਂ, ਉਦੋਂ ਅੱਖਾਂ ਦੇ ਵਿੱਚੋਂ ਅੱਥਰੂ ਡੁੱਲਦੇ ਸੀਗੇ। ਹੜ੍ਹ ਵਰਗੀ ਸਥਿਤੀ ਵੇਖਦੇ ਹਾਂ ਤੇ ਇਸ ਵੇਲੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ, ਮੰਤਰੀ ਤੇ ਬਾਕੀ ਵੱਖ-ਵੱਖ ਪਾਰਟੀਆਂ ਦੇ ਆਗੂ ਉੱਥੇ ਪਹੁੰਚੇ ਹੋਏ ਵੱਖ-ਵੱਖ ਥਾਵਾਂ ਦੇ ਉੱਤੇ। ਅੰਮ੍ਰਿਤਸਰ ਦੇ ਵਿੱਚ ਸਿੰਘ ਸਾਹਿਬ ਮੀਂਹ ਦੇ ਕਰਕੇ ਤਿੰਨ ਮੰਜ਼ਿਲਾ ਇਮਾਰਤਾਂ ਡਿੱਗੀਆਂ, ਦੋ ਤਿੰਨ ਇਮਾਰਤਾਂ ਡਿੱਗੀਆਂ, ਜਿਹਦੇ ਕਰਕੇ ਦੋ ਲੋਕਾਂ ਦੀ ਮੌਤ ਹੋਈ ਹੈ। ਹੁਸ਼ਿਆਰਪੁਰ ਦੇ ਭੰਗੀ ਚੋਅ ਦੇ ਵਿੱਚ ਪਾਣੀ ਵੱਧ ਗਿਆ, ਲੋਕਾਂ ਨੂੰ ਹਦਾਇਤ ਕੀਤੀ ਗਈ ਹੈ ਕਿ ਤੁਸੀਂ ਇੱਧਰਲੇ ਪਾਸੇ ਨਹੀਂ ਆਉਣਾ। ਤੇ ਬਰਵਾਲਾ ਧਨੌਲੀ ਦੇ ਵਿੱਚ ਪਤਾ ਲੱਗਾ ਜੀ ਨਾਲੇ ਦਾ ਕਿਨਾਰਾ ਟੁੱਟਿਆ, ਜਿਹਦੇ ਕਰਕੇ ਖੇਤਾਂ ਦੇ ਵਿੱਚ ਪਾਣੀ ਭਰ ਗਿਆ। ਰਹੀ ਗੱਲ ਅਕਾਲੀ ਦਲ ਨੇ ਕੀ ਕਿਹਾ, ਸੁਖਬੀਰ ਸਿੰਘ ਬਾਦਲ ਹੋਰੀ ਅੱਜ ਪਹੁੰਚੇ ਜੀ ਵੱਖ-ਵੱਖ ਥਾਵਾਂ ਦੇ ਉੱਤੇ। ਇੱਕ ਤਾਂ ਉਹਨਾਂ ਨੇ ਗੱਲ ਕਹੀ ਆ ਵੀ ਅਕਾਲੀ ਦਲ ਦੇ ਵੱਲੋਂ ਜਿਹੜੀ ਕੀਤੀ ਜਾਣੀ ਸੀਗੀ ਫਤਿਹ ਰੈਲੀ, ਉਹਨੂੰ ਅਸੀਂ ਰੱਦ ਕਰਦੇ ਹਾਂ। ਦੂਜੀ ਗੱਲ ਉਹਨਾਂ ਨੇ ਮਹੱਤਵਪੂਰਨ ਕਹੀ ਆ, ਉਹ ਕਹਿੰਦੇ ਜੀ ਕਿ ਇਸ ਵੇਲੇ ਹੜ੍ਹ ਦੇ ਪਾਣੀ ਨੂੰ ਕੱਢਣ ਦੀ ਮਦਦ ਵਾਸਤੇ ਵੀਹ ਹਜ਼ਾਰ ਲੀਟਰ ਡੀਜ਼ਲ ਦੀ ਮੈਂ ਸੇਵਾ ਕਰਦਾ। ਜਿਹੜੇ ਯੂਥ ਅਕਾਲੀ ਦਲ ਦੇ ਆਗੂ ਆ, ਸਮਰਥਕ ਆ, ਇਹ ਜਿੱਥੇ ਵੀ ਬੰਨ ਟੁੱਟੇ ਆ, ਟਰੈਕਟਰ ਟਰਾਲੀਆਂ ਲੈ ਕੇ ਵੱਧ ਤੋਂ ਵੱਧ ਮਿੱਟੀ ਪਾਉਣ ਦੀ ਸੇਵਾ ਕਰਨਗੇ। ਨਾਲ ਹੀ ਇਹ ਗੱਲ ਕਹੀ ਵੀ ਜਦੋਂ ਸਾਡੀ ਸਰਕਾਰ ਆ ਗਈ, ਇਹਨਾਂ ਸਾਰੇ ਬੰਨਾਂ ਨੂੰ ਅਸੀਂ ਪੱਕੇ ਕਰ ਦਿਆਂਗੇ, ਕੱਚੇ ਰਹਿਣ ਹੀ ਨਹੀਂ ਦੇਣਾ। ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ, ਪੰਜਾਬ ਦੇ ਬਾਕੀ ਮੰਤਰੀ ਸਾਹਿਬਾਨ ਦੇ ਵੱਲੋਂ, ਬਾਕੀ ਹੋਰ ਪਾਰਟੀਆਂ ਦੇ ਆਗੂਆਂ ਦੇ ਵੱਲੋਂ ਇੱਥੇ ਪਹੁੰਚਿਆ ਜਾ ਰਿਹਾ ਵੱਖ-ਵੱਖ ਬੰਨਾਂ ਦੇ ਉੱਤੇ। ਕਿਸ਼ਤੀਆਂ ਦੇ ਵਿੱਚ ਨੇਤਾ ਜਿਹੜੇ ਉਹ ਹੜ੍ਹ ਦੇ ਹਾਲਾਤ ਦਾ ਜਾਇਜ਼ਾ ਲੈ ਰਹੇ ਆ। ਪਰ ਅੱਜ ਇਹ ਵੀ ਪਤਾ ਲੱਗਾ ਵੀ ਜਿਹੜੀਆਂ ਵਿਰੋਧੀ ਪਾਰਟੀਆਂ, ਉਹਨਾਂ ਨੇ ਸੂਬੇ ਦੀ ਸਰਕਾਰ ਤੇ ਸਵਾਲ ਕੀਤੇ ਆ ਵੀ ਤੁਸੀਂ ਅਗਾਊਂ ਪ੍ਰਬੰਧ ਨਹੀਂ ਕੀਤੇ। ਕਈ ਪਾਰਟੀਆਂ ਦੇ ਆਗੂ ਆ ਜਿਹੜੇ ਉਹ ਪਤਾ ਲੱਗਾ ਵੀ ਗਏ ਸੀਗੇ ਇੱਥੇ ਹੜ੍ਹ ਦੇ ਹਾਲਾਤ ਦਾ ਜਾਇਜ਼ਾ ਲੈਣ ਦੇ ਲਈ, ਉਹਨਾਂ ਨੇ ਉੱਥੇ ਲੋਕਾਂ ਨੇ ਉਹਨਾਂ ਨੂੰ ਘੇਰ ਲਿਆ। ਉਹ ਕਹਿੰਦੇ ਵੀ ਤੁਸੀਂ ਡਰੇਨਾਂ ਸਾਫ਼ ਕਿਉਂ ਨਹੀਂ ਕਰਵਾਈਆਂ? ਆਹ ਦੇਖੋ ਜੀ ਬੂਟੀ ਕਿੰਨੀ ਫਿਰਦੀ ਇੱਥੇ ਪਾਣੀ ਦੇ ਵਿੱਚ, ਇਹ ਪਾਣੀ ਦੀ ਨਿਕਾਸੀ ਨਹੀਂ ਹੋ ਰਹੀ, ਪਾਣੀ ਅੱਗੇ ਨਹੀਂ ਵਹਿ ਰਿਹਾ। ਸੋ ਇਸ ਗੱਲ ਕਰਕੇ ਅੱਜ ਕਈ ਥਾਵਾਂ ਤੇ ਹਾਲਾਤ ਤਣਾਅਪੂਰਨ ਵੀ ਹੋਏ ਜੀ।
ਕਈ ਰੋਹ 'ਚ ਆਏ ਲੋਕਾਂ ਨੇ, ਜਿਹੜੇ ਹੜ੍ਹ ਦੇ ਪੀੜਤ ਨੇ, ਉਹਨਾਂ ਨੇ ਵੱਡੇ ਅਫਸਰ ਕੁੱਟੇ ਵੀ ਹੈ ਫੜ ਕੇ।
ਤੇ ਜੀ ਆਹ ਕੁੱਟੇ ਜਾਣ ਦੀ ਰਤਨ ਸਾਹਿਬ ਖਬਰਾਂ ਦੇ ਵਿੱਚ ਮੇਰੇ ਕੋਲੇ ਜਾਣਕਾਰੀ ਨਹੀਂ, ਸ਼ਾਇਦ ਮੇਰੇ ਕੋਲੇ ਅਧੂਰੀ ਜਾਣਕਾਰੀ ਹੋਵੇ ਇਹਦੇ ਬਾਰੇ, ਸ਼ਾਇਦ ਕਿਤੇ ਏਦਾਂ ਹੋਇਆ ਵੀ ਹੋਵੇ, ਪਰ ਇਹ ਵੀ ਲੋਕਾਂ ਨੇ ਸ਼ਬਦਾਂ ਰਾਹੀਂ ਬਹੁਤ ਕੁੱਟੇ ਆ, ਜ਼ਲੀਲ ਬਹੁਤ ਕੀਤੇ ਆ। ਹੁਣ ਜਿਵੇਂ ਕਈ ਸੀਗੇ ਜੀ ਉੱਥੇ ਵੱਖ-ਵੱਖ ਵਿਭਾਗਾਂ ਦੇ ਆਗੂ ਆਗੂ ਆਏ ਤੇ ਜਿਹੜੇ ਉਹ ਅਧਿਕਾਰੀ ਆਏ ਆ, ਉਹਨਾਂ ਨੂੰ ਪੁੱਛਿਆ ਪੱਤਰਕਾਰਾਂ ਨੇ ਵੀ ਤੇ ਲੋਕਾਂ ਨੇ ਵੀ, ਬਾਈ ਤੁਸੀਂ ਕਿੰਨੀ ਦੇਰ ਤੋਂ ਡਿਊਟੀ ਕਰਦੇ ਆ? ਉਹ ਕਹਿੰਦੇ ਜੀ ਕਿਸੇ ਨੇ ਕਿਹਾ ਜੀ ਮੈਂ ਤੁਹਾਡੇ ਇਸ ਇਲਾਕੇ 'ਚ ਇੱਕ ਸਾਲ ਤੋਂ। ਉਹ ਕਹਿੰਦੇ ਇੱਕ ਸਾਲ ਦੇ ਵਿੱਚ ਕਦੇ ਤੁਸੀਂ ਇੱਕ ਦਿਨ ਦੇ ਲਈ ਵੀ ਇਹਦੀ ਸਫਾਈ ਕਰਾਈ ਹੋਵੇ? ਲੋਕਾਂ ਨੇ ਇਹ ਗੱਲ ਕਹੀ ਹੈ ਵੀ ਉੱਨੀ ਸੌ ਛਿਹੱਤਰ ਤੋਂ ਬਾਅਦ ਸਾਡਾ ਨਾਲਾ ਹੀ ਨਹੀਂ ਸਾਫ਼ ਹੋਇਆ। ਕਿਸੇ ਨੇ ਗੱਲ ਕਹੀ ਹੈ ਜੀ ਕਿ ਉੱਨੀ ਸੌ ਛਿਆਨਵੇਂ ਤੋਂ ਬਾਅਦ ਇੱਥੇ ਕੋਈ ਆਇਆ ਹੀ ਨਹੀਂਗਾ, ਤੇ ਜਦੋਂ ਹੁਣ ਹੜ੍ਹ ਆ ਗਏ ਆ ਤੇ ਹੁਣ ਇਹ ਪਾਣੀ ਵਗਦੇ ਦੇ ਵਿੱਚੋਂ ਕਹਿੰਦੇ ਅਸੀਂ ਬੂਟੀ ਕੱਢ ਦਿੰਦੇ ਹਾਂ ਜੀ।
ਹੂੰ ਹੂੰ ਸੋ ਬਾਕੀ ਢਾਈ ਕਰੋੜ ਦੀ ਪਿਓ ਪੁੱਤ ਨੇ ਠੱਗੀ ਕਿਹਦੇ ਨਾਲ ਮਾਰ ਲਈ ਜੀ? ਕਿਵੇਂ ਲੱਗੀ ਇਹ ਠੱਗੀ?
ਇਹ ਜੀ ਅਸਲ ਦੇ ਵਿੱਚ ਲੋਕ ਨਾ ਸਾਈਬਰ ਠੱਗ ਆ ਜਿਹੜੇ, ਉਹਨਾਂ ਤੋਂ ਬਚਣ ਦੀ ਲੋੜ ਆ। ਮੈਂ ਅੱਗੇ ਵੀ ਆਪਾਂ ਆਪਣੇ red fm ਤੇ ਬੇਨਤੀ ਕੀਤੀ ਸੀ ਵੀ ਜੇਕਰ ਤੁਹਾਨੂੰ ਕੋਈ ਵੀ ਫੋਨ ਕਰਦਾ ਤੇ ਭਾਈ ਤੁਹਾਡਾ ਧੀ ਪੁੱਤ ਬਿਮਾਰ ਆ, ਹੋ ਸਕਦਾ ਸੁੱਤਾ ਪਿਆ ਹੋਵੇ, ਤੁਸੀਂ ਪਹਿਲਾਂ ਇਸ ਗੱਲ ਦੀ ਪੁਸ਼ਟੀ ਕਰ ਲਓ। ਇਹ ਨਹੀਂ ਕਿ ਉਹਨੂੰ ਛੁਡਵਾਉਣ ਦੇ ਲਈ ਪੈਸੇ ਤੁਸੀਂ ਉਦੋਂ ਹੀ ਪਾ ਦਿਓ। ਇੱਥੇ ਪੰਜਾਬ ਦੇ ਵਿੱਚ ਤੇ ਸਮੁੱਚੇ ਭਾਰਤ ਦੇ ਵਿੱਚ ਫੋਨ ਕੀ ਆਉਂਦੇ ਆ ਕਿ ਅਖੇ ਜੀ ਤੁਹਾਡਾ ਇੱਕ ਪਾਰਸਲ ਆ ਜਿਹੜਾ ਉਹ ਜੀ ਵਿੱਚੋਂ ਜੀ ਨਸ਼ਾ ਮਿਲਿਆ, ਤੁਹਾਡੇ ਨਾਂ ਦੇ ਉੱਤੇ ਅਕਾਊਂਟ ਆ ਜਿਹੜਾ ਇੱਕ ਫਲਾਣੀ ਥਾਂ ਤੇ ਮੁੰਬਈ 'ਚ ਖੁੱਲਿਆ, ਦਿੱਲੀ 'ਚ ਖੁੱਲਿਆ, ਗੁਜਰਾਤ 'ਚ ਖੁੱਲਿਆ ਤੇ ਜੀ ਪੱਛਮੀ ਬੰਗਾਲ 'ਚ ਖੁੱਲਿਆ, ਇਹਦੇ ਵਿੱਚੋਂ ਜੀ ਗਲਤ ਅਨਸਰਾਂ ਨੂੰ ਪੇਮੈਂਟ ਕੀਤੀ ਗਈ ਹੈ, ਤੁਹਾਡੇ ਤੇ ਸੀਬੀਆਈ ਤੇ ਈਡੀ ਦੀ ਰੇਡ ਪੈਣ ਵਾਲੀ ਹੈ, ਤੇ ਅਸੀਂ ਸੁਪਰੀਮ ਕੋਰਟ ਤੋਂ ਵਕੀਲ ਬੋਲਦੇ ਤੁਹਾਡੇ ਖਿਲਾਫ ਸੰਮਣ ਜਾਰੀ ਹੈ। ਉਹ ਸੋਸ਼ਲ ਮੀਡੀਆ ਦੇ ਉੱਤੇ ਵੀ ਪੋਸਟਾਂ ਪਾ ਦਿੰਦੇ ਤੇ ਉਹ ਤੁਹਾਨੂੰ ਵੀਡੀਓ ਕਾਲ ਕਰਕੇ ਨਕਲੀ ਸੈੱਟ ਲੱਗਾ ਸੁਪਰੀਮ ਕੋਰਟ ਦਾ ਵੀ ਵਿਖਾ ਦਿੰਦੇ ਆ, ਫਿਰ ਕਹਿੰਦੇ ਵੀ ਪੈਸੇ ਪਾ ਦਿਓ ਸਾਡੇ ਖਾਤੇ 'ਚ। ਐਵੇਂ ਹੀ ਇਹ ਬਜ਼ੁਰਗ ਆ ਜਿਹੜੀ ਉਹ ਬੀਬੀ ਫਸ ਗਈ ਸੀ ਇਸ ਗੱਲ ਦੇ ਵਿੱਚ, ਤੇ ਪਤਾ ਲੱਗਾ ਜੀ ਚੰਡੀਗੜ੍ਹ ਦੀ ਜਿਹੜੀ ਪੁਲਿਸ ਆ ਉਹਦੇ ਵੱਲੋਂ ਤੇ ਦੋ ਜਣੇ ਪਿਓ ਪੁੱਤ ਗ੍ਰਿਫਤਾਰ ਕੀਤੇ ਗਏ ਆ ਰਾਜਸਥਾਨ ਦੇ ਵਿੱਚੋਂ, ਜਿਨ੍ਹਾਂ ਨੇ ਇੱਕ ਔਰਤ ਦੇ ਕੋਲੋਂ ਢਾਈ ਕਰੋੜ ਰੁਪਏ ਦੀ ਇਵੇਂ ਡਰਾ ਕੇ ਠੱਗੀ ਮਾਰੀ ਆ, ਡਿਜੀਟਲ ਅਰੈਸਟ ਕਰਕੇ ਠੱਗੀ ਮਾਰੀ ਆ। ਉਹਨੂੰ ਕਹਿੰਦੇ ਸੀ ਵੀ ਅਸੀਂ ਸੀਬੀਆਈ ਦੇ ਅਧਿਕਾਰੀ ਆ, ਤੁਹਾਡੇ ਖਿਲਾਫ ਆਹ ਕੇਸ ਹੈਗਾ। ਸੋ ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਜੀ। ਪਿਓ ਦਾ ਨਾਂ ਹੈਗਾ ਪੰਜਾਹ ਸਾਲ ਦਾ ਸ਼ਿਆਮ ਯਾਦਵ ਤੇ ਪੁੱਤ ਦਾ ਹੈਗਾ ਜੀ ਤੁਸ਼ਾਰ ਯਾਦਵ।
ਅੱਛਾ, ਤੁਸੀਂ ਹੜ੍ਹਾਂ ਦੀ ਗੱਲ ਕਰਦੇ ਸੀ, ਜੰਮੂ 'ਚ ਕਹਿੰਦੇ ਕਈ ਬੰਦੇ ਮਾਰੇ ਗਏ ਆ ਹੜ੍ਹਾਂ ਨਾਲ।
ਹਾਂ ਬਿਲਕੁਲ ਜੀ ਬਿਲਕੁਲ, ਜੰਮੂ ਕਸ਼ਮੀਰ ਦੇ ਵਿੱਚ, ਹਿਮਾਚਲ ਦੇ ਵਿੱਚ, ਇੱਧਰ ਉੱਤਰਾਖੰਡ ਦੇ ਵਿੱਚ, ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਲਗਾਤਾਰ ਮੌਤਾਂ ਵੀ ਹੋ ਰਹੀਆਂ, ਲਗਾਤਾਰ ਹਾਲਾਤ ਉੱਥੇ ਚਿੰਤਾਜਨਕ ਆ। ਜੰਮੂ ਦੇ ਵਿੱਚ ਅੱਜ ਲਗਾਤਾਰ ਮੀਂਹ ਪਿਆ, ਡੋਡਾ ਖੇਤਰ ਦੇ ਵਿੱਚ ਅੱਜ ਡੋਡਾ ਜ਼ਿਲ੍ਹੇ ਦੇ ਵਿੱਚ ਬੱਦਲ ਫਟੇ, ਚਾਰ ਲੋਕਾਂ ਦੀ ਮੌਤ ਉਹਦੇ ਵਿੱਚ ਹੋ ਗਈ ਤਿੰਨ ਸਾਹਿਬ। ਹੋਰ ਵੀ ਪਤਾ ਲੱਗਾ ਜੀ ਲੈਂਡ ਸਲਾਈਡਿੰਗ ਹੋਣ ਦੇ ਕਰਕੇ ਵੀ ਕਈ ਥਾਵਾਂ ਤੇ ਜਿਹੜੀ ਆ ਉਹ ਖਤਰੇ ਵਾਲੀ ਗੱਲ ਬਣੀ ਆ। ਇੱਥੇ ਪਤਾ ਲੱਗਾ ਤ੍ਰਿਕੁਟਾ ਪਹਾੜੀਆਂ ਦੀ ਜ਼ਮੀਨ ਖਿਸਕ ਗਈ ਆ, ਜਿਹਦੇ ਕਰਕੇ ਮਲਬੇ ਥੱਲੇ ਦੱਬਣ ਕਰਕੇ ਪੰਜ ਲੋਕਾਂ ਦੀ ਮੌਤ ਹੋਈ ਆ, ਚੌਦਾਂ ਲੋਕ ਜ਼ਖਮੀ ਹੋ ਗਏ ਆ। ਬੱਦਲ ਫਟਣ ਦੇ ਕਰਕੇ ਚਾਰ ਲੋਕਾਂ ਦੀ ਮੌਤ ਹੋਈ ਆ। ਜ਼ਮੀਨ ਖਿਸਕਣ ਤੋਂ ਬਾਅਦ ਮਾਤਾ ਵੈਸ਼ਨੋ ਦੇਵੀ ਦੀ ਯਾਤਰਾ ਨੂੰ ਰੋਕ ਦਿੱਤਾ ਗਿਆ ਜੀ।
ਰਾਹੁਲ ਗਾਂਧੀ ਦੀ ਪਾਪੂਲਰਿਟੀ ਬੜੀ ਵੱਧ ਰਹੀ ਆ। ਉਹ ਕਹਿੰਦੇ ਵੋਟਾਂ ਚੋਰੀ ਕਰਕੇ ਅਮਿਤ ਸ਼ਾਹ ਚਾਲੀ ਪੰਜਾਹ ਸਾਲ ਰਾਜ ਕਰਨ ਦੀਆਂ ਗੱਲਾਂ ਕਰਦੇ ਨੇ। ਹੁਣ ਉਹਨਾਂ ਨੇ ਕਈ ਡੈਮੋਨਸਟ੍ਰੇਸ਼ਨ ਵੀ ਦਿੱਤੀਆਂ ਨੇ। ਆਮ ਲੋਕਾਂ ਦੇ ਤੇ ਕੀ ਅਸਰ ਪੈ ਰਿਹਾ ਇਸ ਗੱਲ ਦਾ? ਇਹ ਲਹਿਰ ਬਣੀ ਜਾਂ ਨਹੀਂ ਬਣੀ?
ਦੇਖੋ, ਇਹਦੇ ਵਿੱਚ ਮੈਨੂੰ ਨਹੀਂ ਪਤਾ ਜੀ ਕਿ ਵੋਟਾਂ ਦੇ ਵਿੱਚ ਉਹਨਾਂ ਦੀ ਲਹਿਰ ਕਿਹੋ ਜਿਹੀ ਰਹਿਣੀ ਆ, ਨਹੀਂ ਰਹਿਣੀ, ਇਹ ਆਉਣ ਵਾਲਾ ਵਕਤ ਬਿਆਨ ਕਰੂਗਾ। ਪਰ ਅੱਜ ਦੀ ਤਰੀਕ ਦੇ ਵਿੱਚ ਉਹਨਾਂ ਦੀ ਹਰ ਪਾਸੇ ਰਾਹੁਲ ਗਾਂਧੀ ਦੀ ਸ਼ਬਦਾਂ ਦੀ, ਮੁੱਦੇ ਦੀ, ਤੱਥਾਂ ਦੀ ਚੜ੍ਹਤ ਹੈਗੀ ਆ। ਅੱਜ ਹੁਣ ਦੇਖੋ ਇਹਨਾਂ ਨੇ ਇਹ ਗੱਲ ਕਹੀ ਆ ਕਿਉਂਕਿ ਬਿਹਾਰ ਦੇ ਵਿੱਚ ਵੋਟਰ ਅਧਿਕਾਰ ਯਾਤਰਾ ਕੱਢੀ ਜਾ ਰਹੀ ਆ। ਤੇ ਦੂਜੀ ਗੱਲ ਇਹ ਜੀ ਕਿ ਇਹਦੇ ਵਿੱਚ ਅੱਜ ਪ੍ਰਿਯੰਕਾ ਗਾਂਧੀ ਵੀ ਸੀ ਤੇ ਇਹਨਾਂ ਨੇ ਇਹ ਗੱਲ ਕਹੀ ਆ ਵੀ ਜਦੋਂ ਅਮਿਤ ਸ਼ਾਹ ਤੇ ਭਾਰਤ ਦੇ ਹੋਰ ਜਿਹੜੇ ਵੱਡੇ ਨੇਤਾ ਉਹ ਵਾਰ-ਵਾਰ ਇਹ ਗੱਲ ਕਹਿੰਦੇ ਆ ਕਿ ਭਾਈ ਚਾਲੀ ਪੰਜਾਹ ਸਾਲ ਬੀਜੇਪੀ ਦੀ ਸਰਕਾਰ ਰਹੂਗੀ, ਹੁਣ ਚਾਲੀ ਪੰਜਾਹ ਸਾਲ ਕਿਤੇ ਨਹੀਂ ਜਾਂਦੀ। ਉਹ ਕਹਿੰਦੇ ਜੀ ਅਸੀਂ ਸੋਚਦੇ ਸੀ ਵੀ ਇੰਨੇ ਦਾਅਵੇ ਨਾਲ ਕੋਈ ਬੰਦਾ ਕਿਵੇਂ ਕਹਿ ਸਕਦਾ, ਸਾਨੂੰ ਤਾਂ ਹੁਣ ਪਤਾ ਲੱਗਾ ਵੀ ਇਹ ਵੋਟ ਚੋਰੀ ਦੇ ਕਰਕੇ ਕਹਿ ਦਿੰਦੇ ਸੀਗੇ, ਪਰ ਹੁਣ ਨਹੀਂ ਰਹੂਗੀ ਕਿਉਂਕਿ ਲੋਕ ਜਾਗਰੂਕ ਹੋ ਗਏ, ਉਹਨਾਂ ਨੇ ਇਹ ਗੱਲ ਕਹੀ ਹੈ।
ਹੂੰ ਸੋ ਬਾਕੀ ਭਾਰਤ ਦਾ ਜਿਹੜਾ ਬਾਨਵੇਂ ਹਜ਼ਾਰ ਕਰੋੜ ਤੋਂ ਵੱਧ ਦਾ ਭੋਜਨ ਕਿੱਥੇ ਬਰਬਾਦ ਹੋ ਰਿਹਾ ਹੈ?
ਇਹ ਜੀ ਭਾਰਤ ਦੇ ਵਿੱਚ ਹੋ ਰਿਹਾ। ਬੜੇ ਦੁੱਖ ਦੀ ਗੱਲ ਹੈ। ਦੇਖੋ ਦੋ ਤਸਵੀਰਾਂ ਨੇ ਥਿੰਦ ਸਾਹਿਬ, ਇੱਕ ਤਾਂ ਇਹ ਹੈ ਜੀ ਕਿ ਜਿਹੜੀ ਹੈਗੀ ਜੀ ਸੰਯੁਕਤ ਰਾਸ਼ਟਰ ਦੇ ਵੱਲੋਂ ਰਿਪੋਰਟ ਆਈ ਆ ਉਹ ਆ, ਇੱਕ ਹੋਰ ਆ ਜੀ। ਇਹਦੇ ਵਿੱਚ ਦੱਸਿਆ ਗਿਆ ਜੀ ਕਿ ਬਾਨਵੇਂ ਹਜ਼ਾਰ ਕਰੋੜ ਦਾ ਭੋਜਨ ਭਾਰਤ ਦੇ ਵਿੱਚ ਇੱਕ ਸਾਲ ਦੇ ਵਿੱਚ ਬਰਬਾਦ ਹੋ ਜਾਂਦਾ। ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਭਾਰਤ ਦੇ ਲੋਕ ਆ ਜਿਹੜੇ ਬਾਨਵੇਂ ਹਜ਼ਾਰ ਕਰੋੜ ਦਾ ਭੋਜਨ ਬਰਬਾਦ ਕਰ ਦਿੰਦੇ ਆ। ਤੇ ਤਸਵੀਰ ਦਾ ਦੂਜਾ ਪਾਸਾ ਇਹ ਹੈ ਜੀ ਕਿ ਉੱਨੀ ਕਰੋੜ ਤੋਂ ਵੱਧ ਭਾਰਤ ਦੇ ਲੋਕ ਐਸੇ ਆ ਜਿਨ੍ਹਾਂ ਨੂੰ ਤਿੰਨ ਡੰਗ ਦੀ ਰੱਜਵੀਂ ਰੋਟੀ ਨਹੀਂ ਮਿਲਦੀ ਗੀ। ਸਵੇਰ ਦੁਪਹਿਰ ਦੀ ਮਿਲ ਜਾਂਦੀ ਆ, ਆਥਣ ਦੀ ਹੈ ਨਹੀਂ, ਆਥਣ ਦੀ ਖਾ ਲੈਂਦੇ, ਸਵੇਰ ਦੀ ਹੈ ਨਹੀਂ। ਇਸ ਤਰੀਕੇ ਦੇ ਹਾਲਾਤ ਆ। ਹੁਣ ਜਿਹੜਾ ਬਾਨਵੇਂ ਹਜ਼ਾਰ ਕਰੋੜ ਦਾ ਬਰਬਾਦ ਕਿਵੇਂ ਹੁੰਦਾ ਫੂਡ, ਉਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਹੈਗਾ ਜੀ ਵਿਆਹਾਂ ਦਾ, ਮਰਨੇ ਜੰਮਣਿਆਂ ਦਾ, ਜਾਂ ਜਿਹੜੇ ਆਪਾਂ ਹੋਰ ਸਮਾਜਿਕ ਪ੍ਰੋਗਰਾਮ ਕਰਾਉਂਦੇ ਆ। ਆਪਾਂ ਆਮ ਹੀ ਦੇਖਦੇ ਹਾਂ ਜੀ, ਆਪਾਂ ਵੀ ਕਿਸੇ ਵਿਆਹ ਤੇ ਜਾਈਏ, ਉਹਦੇ ਵਿੱਚ ਕਈ ਲੋਕ ਆ ਜਿਹੜੇ ਖਾਣੇ ਤਾਂ ਦੋ ਚਮਚੇ ਹੁੰਦੇ ਤੇ ਮਾਊਂਟ ਐਵਰੈਸਟ ਜਿਹੜਾ ਪਹਾੜ ਬਣਾ ਲੈਂਦੇ ਚੌਲਾਂ ਦਾ ਤੇ ਬਾਕੀ ਚੀਜ਼ਾਂ ਦਾ ਪਲੇਟ ਦੇ ਵਿੱਚ, ਤੇ ਬਾਅਦ ਦੇ ਵਿੱਚ ਚੱਕੂ ਡਸਟਬਿਨ ਦੇ ਵਿੱਚ, ਕਿਹੜਾ ਕੋਲੋਂ ਪੈਸੇ ਲੱਗੇ ਹੁੰਦੇ ਆ। ਸੋ ਗੱਲ ਵੀ ਜੀ ਕਿ ਪੰਜਾਹ ਪਰਸੈਂਟ ਭੋਜਨ ਬਰਬਾਦ ਹੋ ਰਿਹਾ। ਫਿਰ ਉਹ ਕਹਿੰਦੇ ਜੀ ਕਿ ਜਿਹੜਾ ਰੈਸਟੋਰੈਂਟਾਂ ਦੇ ਵਿੱਚ ਭੋਜਨ ਬਰਬਾਦ ਹੋ ਰਿਹਾ, ਪਰਚੂਨ ਦੇ ਵਿੱਚ ਭੋਜਨ ਬਰਬਾਦ ਹੋ ਰਿਹਾ, ਇਹਦੇ ਕਰਕੇ ਇਸ ਵੇਲੇ ਭਾਰਤ ਆ ਜਿਹੜਾ ਉਹ ਅੰਨ ਦੀ ਬੇਕਦਰੀ ਕਰਨ ਵਾਲੇ ਮਾਮਲਿਆਂ ਦੇ ਵਿੱਚ ਵੀ ਅੱਵਲ ਆ ਰਿਹਾ ਜੀ।
ਹੂੰ ਤੇ ਜਿਹੜੇ ਬੱਚੇ ਸਕੂਲਾਂ ਜਾਂਦੇ ਆ ਜੀ, ਕਹਿੰਦੇ ਵੀ ਸਵੇਰੇ ਨਾਸ਼ਤਾ ਕਰਕੇ ਨਹੀਂ ਜਾਂਦੇ, ਭੁੱਖੇ ਜਾਂਦੇ ਆ, ਉਹਨਾਂ ਲਈ ਸਰਕਾਰ ਹੁਣ ਬ੍ਰੈਕਫਾਸਟ ਦਿਆ ਕਰੇਗੀ?
ਬਿਲਕੁਲ ਜੀ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਆ ਜਿਹੜੇ ਉਹ ਗਏ ਹੋਏ ਤਾਮਿਲਨਾਡੂ ਦੇ ਵੱਲ, ਉੱਥੇ ਐਮ ਕੇ ਸਟਾਲਿਨ ਦੀ ਸਰਕਾਰ ਆ ਤੇ ਇੱਥੇ ਇਹ ਗਏ ਹੈਗੇ ਜੀ। ਇਹਨਾਂ ਦੇ ਵੱਲੋਂ ਅੱਜ ਸਕੂਲਾਂ ਦੇ ਵਿੱਚ ਵੀ ਜਾਇਆ ਗਿਆ ਤੇ ਉੱਥੇ ਜਿਹੜੀ ਸਰਕਾਰ ਹੈਗੀ ਤਾਮਿਲਨਾਡੂ ਦੀ, ਉਹ ਸਕੂਲੀ ਬੱਚਿਆਂ ਨੂੰ ਸਵੇਰ ਦੇ ਵੇਲੇ ਜਿਹੜਾ ਉਹ ਬ੍ਰੇਕਫਾਸਟ ਦਿੰਦੀ ਆ। ਤੇ ਪੰਜਾਬ ਦੇ ਮੁੱਖ ਮੰਤਰੀ ਦੇ ਹਵਾਲੇ ਰਾਹੀਂ ਇਹ ਖਬਰ ਆਈ ਆ ਵੀ ਭਾਈ ਇਹ ਸਕੀਮ ਬਹੁਤ ਵਧੀਆ, ਤੇ ਉਹ ਕਹਿੰਦੇ ਜੀ ਪੰਜਾਬ ਦੇ ਵਿੱਚ ਵੀ ਅਸੀਂ ਜਲਦ ਹੀ ਇਸ ਬ੍ਰੇਕਫਾਸਟ ਮੁਹਿੰਮ ਨੂੰ ਸ਼ੁਰੂ ਕਰਾਂਗੇ।
ਪੁਲਿਸ ਨੇ ਬੜੀ ਫੁਰਤੀ ਦਿਖਾਈ ਹੈ, ਮਨਕੀਰਤ ਔਲਖ ਨੂੰ ਧਮਕੀ ਦੇਣ ਵਾਲਾ ਫੜ ਵੀ ਲਿਆ ਉਹਨਾਂ ਨੇ।
ਬਿਲਕੁਲ ਜੀ ਬਿਲਕੁਲ, ਚੰਡੀਗੜ੍ਹ ਦੇ ਲਾਗਲੇ ਇੱਕ ਪਿੰਡ ਦਾ, ਮੇਰੇ ਚੇਤੇ ਦੇ ਵਿੱਚੋਂ ਨਾਂ ਵਿਸਰ ਗਿਆ ਪਿੰਡ ਕਿਹੜਾ, ਪਰ ਹੈ ਚੰਡੀਗੜ੍ਹ ਦੇ ਲਾਗਲਾ ਪਿੰਡ। ਇਹ ਮੁੰਡਾ ਜਿਹੜਾ ਉਹ ਇਟਲੀ ਤੋਂ ਆਇਆ ਸੀਗਾ ਤੇ ਇਸ ਮੁੰਡੇ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਦਿੱਲੀ ਤੋਂ, ਜਦੋਂ ਇਹ ਵਿਦੇਸ਼ ਭੱਜਣ ਦੀ ਫਿਰਾਕ ਦੇ ਵਿੱਚ ਸੀਗਾ। ਤੇ ਪਿਛਲੇ ਦਿਨੀਂ ਆਪਾਂ red fm ਤੇ ਖਬਰ ਸਾਂਝੀ ਕੀਤੀ ਸੀ ਵੀ ਭਾਈ ਇੱਕ ਬੰਦੇ ਦੇ ਵੱਲੋਂ ਜਾਂ ਕਿਸੇ ਵਿਅਕਤੀ ਦੇ ਵੱਲੋਂ ਇਹਨਾਂ ਦੇ WhatsApp group ਦੇ ਉੱਤੇ ਪਾਈ ਗਈ ਸੀ, ਮੈਸੇਜ ਪਾਇਆ ਗਿਆ ਸੀ ਵੀ ਪੁੱਤ ਆਪਦੇ ਦਿਨ ਗਿਣ ਲਾ, ਬਸ ਤੇਰਾ ਕੰਮ ਹੁਣ ਹੋਣ ਵਾਲਾ ਹੀ ਆ, ਤੂੰ ਬਚ ਨਹੀਂ ਸਕਦਾ, ਇਹਨੂੰ ਧਮਕੀ ਨਾ ਸਮਝੀ। ਫਿਰ ਪੁਲਿਸ ਦੇ ਕੋਲੇ ਸ਼ਿਕਾਇਤ ਦਰਜ ਕਰਵਾਈ ਗਈ ਸੀ ਤੇ ਪੁਲਿਸ ਨੇ ਉਸ ਸੰਬੰਧਿਤ ਬੰਦੇ ਨੂੰ ਫੜ ਲਿਆ ਜਿਹਨੇ ਇਹ ਧਮਕੀ ਦਿੱਤੀ ਸੀ।
ਤੇ ਬੀਜੇਪੀ ਦੇ ਰਣਜੀਤ ਗਿੱਲ ਦੀ ਕੀ ਖਬਰ ਹੈ?
ਇਹ ਰਣਜੀਤ ਗਿੱਲ ਉਹ ਨੇ ਜੀ ਜਿਨ੍ਹਾਂ ਨੂੰ ਆਪਾਂ ਜਾਣਦੇ ਕਿ ਪਿਛਲੇ ਕਈ ਦਿਨਾਂ ਤੋਂ ਖਬਰਾਂ ਦੇ ਵਿੱਚ ਕਾਫੀ ਥਾਂ ਮਿਲੀ ਆ, ਕਿਉਂਕਿ ਇਹ ਅਕਾਲੀ ਦਲ ਦੇ ਆਗੂ ਸੀ, ਆਮ ਆਦਮੀ ਪਾਰਟੀ 'ਚ ਜਾਂਦੇ ਜਾਂਦੇ ਮੋੜ ਕੱਟ ਕੇ ਬੀਜੇਪੀ ਦੇ ਵੱਲ, ਜਦੋਂ ਬੀਜੇਪੀ ਦੇ ਵੱਲ ਗਏ ਤੇ ਇਹ ਨਾਇਬ ਸਿੰਘ ਸੈਣੀ ਦੇ ਘਰ ਦੇ ਵਿੱਚ ਜਾ ਕੇ ਤੇ ਸ਼ਾਮਲ ਹੋਏ ਸੀਗੇ ਬੀਜੇਪੀ ਦੇ ਵਿੱਚ। ਤੇ ਰਣਜੀਤ ਸਿੰਘ ਗਿੱਲ ਜਦੋਂ ਉਧਰ ਸ਼ਾਮਲ ਹੋਏ ਤੇ ਨਾਲ ਦੀ ਨਾਲ ਹੀ ਇਹਨਾਂ ਦੇ ਖਿਲਾਫ ਤੇ ਵਿਜੀਲੈਂਸ ਦੀ ਕਾਰਵਾਈ ਸ਼ੁਰੂ ਹੋ ਗਈ। ਇਹਨਾਂ ਨੇ ਜੀ ਆਪਦੀ ਅਗਾਊਂ ਜ਼ਮਾਨਤ ਦੀ ਅਰਜ਼ੀ ਲਾਈ ਸੀ ਤੇ ਉਹ ਅਰਜ਼ੀ ਅੱਜ ਰੱਦ ਹੋ ਗਈ ਜੀ ਹਾਈ ਕੋਰਟ ਤੋਂ।
ਮਜੀਠੀਆ ਨੂੰ ਗ੍ਰਿਫਤਾਰ ਹੋਏ ਨੂੰ ਸੱਠ ਦਿਨ ਹੋ ਗਏ, ਸੋ ਉਹਦੇ 'ਚ ਕੋਈ ਡਿਵੈਲਪਮੈਂਟ ਹੋਈ ਉਸ ਮੁਕੱਦਮੇ ਦੇ ਵਿੱਚ?
ਨਹੀਂ ਜੀ, ਹਾਲੇ ਤੱਕ ਤਾਂ ਕੋਈ ਨਹੀਂ ਹੋਈ ਜੀ। ਬਸ ਇੰਨੀ ਗੱਲ ਆ ਕਿ ਹਾਲੇ ਉਹਨਾਂ ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਹੀ ਆ। ਚਾਲੀ ਹਜ਼ਾਰ ਸਫ਼ਿਆਂ ਦੀ ਕਹਿੰਦੇ ਜੀ ਜਿਹੜੀ ਚਾਰਜ ਸ਼ੀਟ ਤਿਆਰ ਕੀਤੀ ਆ, ਚਾਰ ਟੈਚੀਆਂ 'ਚ ਭਰ ਕੇ ਲੈ ਕੇ ਗਏ, ਉਹਦੇ ਉੱਤੇ ਹਾਲੇ ਅਦਾਲਤ ਨੇ ਸੁਣਵਾਈ ਸ਼ੁਰੂ ਨਹੀਂ ਕੀਤੀ। ਪਰ ਮੈਨੂੰ ਹਾਂ ਇੰਨੀ ਗੱਲ ਦਾ ਜ਼ਰੂਰ ਪਤਾ ਲੱਗਾ ਵੀ ਜਿਹੜੀ ਹਾਈ ਕੋਰਟ ਦੇ ਵਿੱਚ ਮਜੀਠੀਆ ਦੀ ਜ਼ਮਾਨਤ ਵਾਲੀ ਅਰਜ਼ੀ ਲਾਈ ਸੀ, ਉਹ ਅੱਜ ਉਹਨਾਂ ਦੇ ਵਕੀਲਾਂ ਨੇ ਵਾਪਸ ਲਈ ਆ, ਕਹਿੰਦੇ ਇਹਦੇ ਵਿੱਚ ਅਸੀਂ ਸੋਧ ਕਰਕੇ ਦੁਬਾਰਾ ਲਾਉਣੀ ਹੈ।
ਟਹਿਣਾ ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ?
ਪੰਜਾਬ ਦੇ ਵਿੱਚ ਸਿੰਘ ਸਾਹਿਬ ਅੱਜ ਮੀਂਹ ਪਈ ਗਿਆ, ਜਲੰਧਰ ਦੇ ਵਿੱਚ ਅੱਧਾ ਦਿਨ ਪੂਰਾ ਮੀਂਹ ਪਿਆ ਤੇ ਬਾਅਦ ਦੇ ਵਿੱਚ ਮੀਂਹ ਰੁਕ ਗਿਆ, ਫਿਰ ਭੂਰ ਜੀ ਪੈਣ ਲੱਗ ਗਈ, ਹਾਲੇ ਵੀ ਕੋਈ ਪਤਾ ਨਹੀਂ ਫਿਰ ਪੈਣ ਲੱਗ ਜੇ। ਪਰ ਪੰਜਾਬ ਦੇ ਵਿੱਚ ਅੱਜ ਵੀ ਮੀਂਹ ਪਈ ਗਿਆ, ਲੰਘੇ ਕੱਲ ਵੀ ਪਿਆ, ਲੰਘੇ ਪਰਸੋਂ ਵੀ ਪਿਆ ਤੇ ਦੋ ਦਿਨ ਹੋਰ ਪੰਜਾਬ ਦੇ ਵਿੱਚ ਭਰਵੇਂ ਮੀਂਹ ਦੀ ਆਸ ਹੈ ਜੀ।
ਲੁਧਿਆਣੇ, ਜਲੰਧਰ, ਮੋਗੇ ਵਗੈਰਾ ਇਹ ਸ਼ਹਿਰਾਂ ਦੇ ਵਿੱਚ ਆਮ ਵਾਂਗ ਲੋਕ ਤੁਰੇ ਫਿਰਦੇ ਆ ਜਾਂ ਕਿ ਜਨਜੀਵਨ ਪ੍ਰਭਾਵਿਤ ਹੋ ਗਿਆ?
ਨਹੀਂ ਜੀ, ਹੋਇਆ ਬਿਲਕੁਲ ਜਨਜੀਵਨ ਪ੍ਰਭਾਵਿਤ ਹੋਇਆ, ਚਿੱਕੜ ਚੁੱਲ੍ਹਾ ਚਾਰੇ ਪਾਸੇ ਜੀ, ਚਰਗਲ ਜਿਹਾ ਵੱਜਿਆ ਪਿਆ। ਕਿਉਂਕਿ ਦੇਖੋ ਪੰਜਾਬ ਦਾ ਕੋਈ ਵੀ ਸ਼ਹਿਰ ਐਸਾ ਨਹੀਂ ਜਿੱਥੇ ਕਿ ਪਾਣੀ ਦੀ ਨਿਕਾਸੀ ਦਾ ਕੋਈ ਵਧੀਆ ਪ੍ਰਬੰਧ ਹੋਵੇ। ਲਗਾਤਾਰ ਇੱਕ ਡੇਢ ਘੰਟਾ ਮੀਂਹ ਪੈ ਗਿਆ ਤੇ ਪਤਾ ਲੱਗ ਜਾਂਦਾ ਵੀ ਭਾਈ ਕਿਹੋ ਜਿਹੇ ਸਾਡੇ ਕੋਲੇ ਸੀਵਰੇਜ ਦੇ ਪ੍ਰਬੰਧ ਆ, ਕਿਹੋ ਜਿਹੇ ਸਾਡੇ ਕੋਲੇ ਨਿਕਾਸੀ ਦੇ ਪ੍ਰਬੰਧ ਆ। ਜਲੰਧਰ ਦੇ ਵਿੱਚ ਵੀ ਇਹੀ ਹਾਲ ਆ, ਲੁਧਿਆਣੇ 'ਚ ਵੀ ਇਹੀ ਹਾਲ ਆ, ਮੋਹਾਲੀ ਪਟਿਆਲੇ 'ਚ ਵੀ ਇਹੀ ਹਾਲ ਆ, ਅੰਮ੍ਰਿਤਸਰ ਦੇ ਵਿੱਚ ਵੀ ਇਹੀ ਹਾਲ ਆ, ਫਰੀਦਕੋਟ ਦੇ ਵਿੱਚ ਵੀ ਇਹੀ ਹਾਲ ਆ। ਸੋ ਇਹ ਹਰ ਪਾਸੇ ਸਮੱਸਿਆ ਇੱਕੋ ਜਿਹੀ ਹੈ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਧੰਨਵਾਦ ਜੀ, ਬਹੁਤ ਮਿਹਰਬਾਨੀ।